ਕੇ ਕੱਲ ਸਾਹਿਬ ਬਿਕਰਜੀਤ ਸਿੰਘ ਮਜੀਠੀਆ ਨੇ ਮੇਰੇ ਉਸ ਬਿਆਨ ਦੇ ਜਿਹੜਾ ਸਿਕਿਉਰਿਟੀ ਦੇ ਨਾਲ ਸੰਬੰਧਿਤ ਸੀਗਾ ਉਹਦੇ ਬਾਰੇ ਬਾਅਦ ਦੇ ਵਿੱਚ ਸ਼ਾਮ ਨੂੰ ਇੱਕ ਟਿੱਪਣੀ ਕੀਤੀ ਮੈਂ ਪੁੱਛਣਾ ਚਾਹੁੰਦਾ ਅਮਨ अरोड़ा ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ ਮਜੀਠੀਆ ਸਾਹਿਬ ਮੈਨੂੰ ਨਾ ਸ਼ੌਂਕ ਕੱਲ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ ਨਾ ਅੱਜ ਹੈ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ ਤੇ ਮਿੱਠੀਆਂ ਮਾਰਦਾ ਹੀ ਮੈਨੂੰ ਕਹਿੰਦਾ ਭਗਵੰਤ ਮਾਨ ਨੇ ਬੇੜਾ ਘਰ ਕਰਤਾ ਆਪ ਕਿਹਾ ਮੈਨੂੰ ਮੈਂ ਐਡਾ ਕਮਲਾ ਤਾਂ ਹੈ ਨਹੀਂਗਾ ਵਿਕਰਮਜੀਠਿਆ ਸਾਹਿਬ ਕਿ ਪਾਠ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ ਭਗਵੰਤ ਮਾਨ ਦੀ ਇਹ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹਨੇ ਡੋਬ ਬੇੜਾ ਡੋਬਤਾ ਕਿਹਨੇ ਉਤਾਰਤਾ ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ ਕੇ ਉਹ ਮੇਰੇ ਸਿਰ ਮੜ ਰਹੇ ਹੋ ਜੇ ਸਹੀਓ ਸੱਚੇਓ ਤੇ ਯਾਹ ਦਰਬਾਰ ਸਾਹਿਬ ਤੁਸੀਂ ਚੜਜੋ ਤੇ ਯਾਹ ਦਰਬਾਰ ਸਾਹਿਬ ਮੈਂ ਚੜ ਜਾਣਾ ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ ਕਹਿੰਦਾ ਜਿੰਨੀ ਛੇਤੀ ਭਗਵਾਨ ਤੇ ਲੱਥੇ ਤੇ ਜਾਨ ਬਚੀ ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ ਜੇ ਮੈਂ ਇਹ ਕਹਾ ਕਿ ਵਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਪਣੋਈ ਆ ਜਿਹੜਾ ਉਹੀ ਨਹੀਂ ਖੜਾ ਛੜਦਾ ਹੈਗਾ ਅਕਾਲੀ ਦਲ ਦਾ ਬੇੜਾ ਡੋਪਤਾ ਉਹ ਤਾਂ ਖੜਾ ਛੜਾਵੇ ਇਹ ਗੱਲਾਂ 'ਚ ਗੱਲ ਬਣਦੀ ਹੈ ਬਈ ਉਹਨੂੰ ਅੱਜ ਤੱਕ ਕਦੇ ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਿਸੇ ਨੇ ਸ਼ੁਰਲੀਆਂ ਦਾ ਜਵਾਬ ਦਿੱਤਾ ਨਹੀਂ ਹੈਗਾ ਪਰ ਉਹਨੂੰ ਕਹੇ ਹੁਣ ਕੋਣੇ ਗੱਧਾ ਸਿੰਘ ਫਸਾਲੇ ਇਹ ਅਮਨ ਅਰੋੜਾ ਕਿਤੇ ਐਵੇਂ ਭਲੇਖੇ ਜਨਾਰੇਗੀ ਸਾਰੀ ਭਲੇਖੇ ਦੂਰ ਕਰ ਦੂੰ ਤੇਰੇ ਮੈਂ ਕਿ ਕੱਲ੍ਹ ਸਾਬ ਬਿਕਰਮਜੀਤ ਸਿੰਘ ਮਜੀਠੀਆ ਨੇ ਮੇਰੇ ਉਸ ਬਿਆਨ ਦੇ ਜਿਹੜਾ ਸਿਕਿਉਰਿਟੀ ਦੇ ਨਾਲ ਸੰਬੰਧਿਤ ਸੀਗਾ ਉਹਦੇ ਬਾਰੇ ਬਾਅਦ ਦੇ ਵਿੱਚ ਸ਼ਾਮ ਨੂੰ ਇੱਕ ਟਿੱਪਣੀ ਕੀਤੀ ਕਿ ਜੇ ਮੈਂ ਇੰਨਾ ਮਾੜਾ ਤੇ ਅਮਨ ਅਰੋੜਾ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਨੇ ਉਹਨਾਂ ਨੇ ਆਹ ਫੋਟੋ ਵੀ ਹੈ ਜਿਹੜੀ ਸ਼ਾਇਦ ਇਹੀ ਫੋਟੋ ਤੁਹਾਨੂੰ ਦਿਖਾਈ ਹੋਊਗੀ ਦੇਖੋ ਇਸ ਤਰ੍ਹਾਂ ਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ ਇਹਦੇ ਵਿੱਚ ਦੋ ਗੱਲਾਂ ਨੇ ਹੁਣ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ ਉਹ ਤਾਂ ਉਦੇ ਬਾਰੇ ਬਿਹਤਰ ਕਿਹਦੀ ਕਿੰਨੀ ਸਿਕਿਉਰਿਟੀ ਕਿਹਨੂੰ ਚਾਹੀਦੀ ਹੈ ਕਿਹਨੂੰ ਨਹੀਂ ਚਾਹੀਦੀ ਹੈ ਕਿ ਕਿਦੀ ਘਟਾਉਣੀ ਹੈ ਕਿਦੀ ਵਧਾਉਣੀ ਹੈ ਉਹ ਤਾਂ ਪੰਜਾਬ ਸਰਕਾਰ ਦਾ ਅੱਜ ਤੋਂ ਨਹੀਂ ਸਾਰੀਆਂ ਸਰਕਾਰਾਂ ਦੇ ਵੇਲੇ ਤੋਂ ਇੱਕ ਪ੍ਰੋਪਰ ਸਿਸਟਮ ਰਿਹਾ ਹੈ ਕਿ ਥ੍ਰੈਟ ਪਰਸੈਪਸ਼ਨ ਦੀ ਪੰਜਾਬ ਪੁਲਿਸ ਅਸੈਸਮੈਂਟ ਕਰਦੀ ਹੈ ਉਹਦੇ ਬੇਸਿਸ ਦੇ ਉੱਪਰ ਸਿਕਿਉਰਿਟੀ ਰਿਵਿਊ ਕਮੇਟੀ ਬੈਠਦੀ ਹੈ ਤੇ ਉਹ ਸਿਕਿਉਰਿਟੀ ਹੈ ਜਿਹੜੀ ਉਹ ਵਧਾਈ ਜਾਂ ਘਟਾਈ ਜਾਂਦੀ ਹੈ ਇਹ ਪ੍ਰੋਸੈਸ ਹੈ ਔਰ ਇਹਦੇ ਬਾਰੇ ਯਾ ਤਾਂ ਮੇਰੇ ਨਾਲੋਂ ਬਿਹਤਰ ਜਾਣਕਾਰੀ ਹੈ ਜਿਹੜੀ ਉਹ ਡੀਜੀਪੀ ਪੰਜਾਬ ਜਾਂ ਹੋਮ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਜਿਹੜੇ ਕਿ ਮੁੱਖ ਮੰਤਰੀ ਵੀ ਨੇ ਸਾਡੇ ਮਾਨਯੋਗ ਜਾਂ ਉਹ ਦੇ ਸਾਧਨ ਕਿਉਂਕਿ ਮਹਿਕਮਾ ਉਹਨਾਂ ਕੋਲੇ ਹੈ ਪਰ ਮੈਂ ਮੇਰਾ ਜੋ ਮੈਂ ਕਿਹਾ ਸੀਗਾ ਮੈਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਕਿਉਂਕਿ ਰੋਜ਼ ਬਿਨਾਂ ਗੱਲ ਤੋਂ ਬਿਨਾਂ ਕਿਸੇ ਸਿਰ ਪੈਰ ਤੋਂ ਉਹ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਨੂੰ ਮੇਰੀ ਪਾਰਟੀ ਨੂੰ ਜਿਹਦਾ ਮੈਂ ਸੂਬੇ ਦਾ ਪ੍ਰਧਾਨ ਆ ਉਹਨੂੰ ਸਵੇਰੀ ਭੰਡਣ ਖੜ ਜਾਂਦੇ ਨੇ ਮੈਂ ਇਸ ਗੱਲ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਇਹ ਕਿ ਮੈਨੂੰ ਇਹ ਜੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਹੈਗੀ ਸਿਕਿਉਰਿਟੀ ਪ੍ਰੋਵਾਈਡ ਕਰਨਾ ਹਰ ਬੰਦੇ ਨੂੰ ਉਹਦੇ ਸਟੇਚਰ ਮੁਤਾਬਕ ਉਹਦੇ ਕਦਮ ਮੁਤਾਬਕ ਤੇ ਥ੍ਰੈਟ ਪਰਸੈਪਸ਼ਨ ਮੁਤਾਬਕ ਸਰਕਾਰ ਦੀ ਜ਼ਿੰਮੇਵਾਰੀ ਹੈ ਮੈਂ ਸਹਿਮਤ ਆ ਇਸ ਗੱਲ ਦੇ ਨਾਲ ਪਰ ਰੋਜ਼ ਬਿਨਾਂ ਗੱਲ ਤੋਂ ਤੁਸੀਂ ਮੇਰੀ ਪਾਰਟੀ ਨੂੰ ਭੰਡਣ ਖੜ ਜਾਂਦੇ ਹੋ ਬਿਨਾਂ ਗੱਲ ਤੋਂ ਗਾਲਾਂ ਕੱਢਣ ਲੱਗ ਜਾਂਦੇ ਹੋ ਮੈਂ ਇਹ ਕਿਹਾ ਕਿ ਮੈਨੂੰ ਇਹ ਇਹਦੇ ਵਿੱਚ ਕੋਈ ਲੌਜਿਕ ਨਹੀਂ ਸਮਝ ਆਉਂਦਾ ਕਿ ਇੱਕ ਇਹੋ ਜਿਹਾ ਵਿਅਕਤੀ ਜਿਹਦੇ ਜਿਹਦੇ ਤੇ ਉੱਪਰ ਕੋਈ ਉਂਗਲਾਂ ਵੀ ਉੱਡਦੀਆਂ ਰਹੀਆਂ ਹੋਣ ਤੇ ਐਕਸ ਮਿਨਿਸਟਰ ਹੋਵੇ ਉਹਨੂੰ ਦੇਸ਼ ਦੇ ਰਾਸ਼ਟਰਪਤੀ ਜਿੰਨੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿੰਨੀ ਸਿਕਿਉਰਿਟੀ ਮਿਲੇ ਇਹ ਮੇਰੀ ਸਮਝ ਤੋਂ ਕਿ ਹਰੇ ਕਿਸੇ ਦੀ ਸਮਝ ਤੋਂ ਬਾਹਰ ਹੈ ਇਹ ਮੈਂ ਜ਼ਰੂਰ ਕਹ ਹੈ ਠੋਕੇ ਕਹ ਕੱਲ ਵੀ ਕਹਤੇ ਅੱਜ ਵੀ ਕਹਿਣਾ ਹੁਣ ਉਸ ਤੋਂ ਬਾਅਦ ਜਿਹੜੀ ਵਾਸਤੇ ਅੱਜ ਤੁਹਾਡੇ ਰੂਬਰੂ ਹੈ ਤੁਸੀਂ ਸਾਰੇ ਪਹੁੰਚੋ ਇੱਥੇ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਅਮਨ अरोड़ा ਜੇ ਬਿਕਰਮਜੀਤ ਸਿੰਘ ਮਜੀਠੀਆ ਇੰਨੇ ਹੀ ਮਾੜਾ ਤੇ ਅਮਨ अरोड़ा ਗੋਡੇ ਨਾਲ ਗੋਡਾ ਜੋੜ ਕੇ ਕਿਉਂ ਬੈਠਾ ਆ ਫੋਟੋ ਉਹਨਾਂ ਨੇ ਦਿਖਾਈ ਹੈ ਮਜੀਠੀਆ ਸਾਹਿਬ ਮੈਨੂੰ ਨਾ ਸ਼ੌਂਕ ਕੱਲ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ ਨਾ ਅੱਜ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ ਹੁਣ ਸੱਚਾਈ ਇਸ ਚ ਇਹ ਹੈ ਕਿ ਮਜੀਠੀਆ ਸਾਹਿਬ ਨੂੰ ਆਦਤ ਹੈ ਸ਼ੁਰਲੀਆਂ ਛੱਡਣ ਦੀ ਉਹਨਾਂ ਕੋਲ ਗੱਲ ਇੰਨੀ ਕੁ ਹੁੰਦੀ ਹੈ ਰਾਈ ਦਾ ਪਹਾੜ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਹੈ ਵੀ ਜਿਵੇਂ ਸਾਰੀ ਦੁਨੀਆ ਭਰ ਦੀ ਜਹਾਨ ਦੀ ਖਬਰ ਹੈ ਜਿਹੜੀ ਉਹ ਇਕੱਲੇ ਬਿਕਰਮ ਮਜੀਠੇ ਕੋਲ ਹੀ ਹੁੰਦੀ ਹੈ ਹੁਣ ਅਸਲ ਕੀ ਹੈ ਆਹਾ ਫੋਟੋ ਹੈ ਜਿਹੜੀ ਉਹਨਾਂ ਨੇ ਦਿਖਾਈ ਹੈ ਇਹ ਜਿਵੇਂ ਸੱਚੀ ਹੈ ਅੱਜ ਤੋਂ ਤਕਰੀਬਨ 15 ਦਿਨ ਪਹਿਲਾਂ ਪਰ ਇਹ ਫੋਟੋ ਹੈ ਕਿੱਥੋਂ ਦੀ ਫੋਟੋ ਸਹੀ ਹੈ ਸੱਚੀ ਹੈ ਪਰ ਜਿਹੜੀ ਗੱਲ ਉਹਨਾਂ ਨੇ ਬਣਾ ਬਣਾ ਕੇ ਸੁਟੀ ਕਿ ਜੀ ਅਮਨ अरोड़ा ਮੈਨੂੰ ਇੱਥੇ ਬੈਠਾ ਸੀਗਾ ਮੈਨੂੰ ਕਹਿੰਦਾ ਜੀ ਕਿ ਭਗਵੰਤ ਮਾਨ ਨੇ ਤਾਂ ਬੇੜਾ ਗਰਕ ਕਰਤਾ ਜੀ ਇਹ ਕਰਤਾ ਜੀ ਉਹ ਕਰਤਾ ਜੀ ਆਪਦੀ ਮੁੱਖ ਮੰਤਰੀ ਨੂੰ ਨਿੰਦੀਆ ਮੈਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਚੈਲੰਜ ਕਰਦਾ ਕਿ ਵਿਕਰਮ ਮਜੀਠੀਆ ਬੈਠਾ ਜ਼ਰੂਰਾਂ ਨਾਲ ਬੈਠਾ ਕਿੱਥੇ ਆ ਜੋ ਪੀਪੀਐਸਸੀ ਦੇ ਮੈਂਬਰ ਨੇ ਜਿਨ੍ਹਾਂ ਨੂੰ ਕੋਲ ਚਾਰਜ ਵੀ ਹੈ ਚੇਅਰਮੈਨ ਦਾ ਬੱਬੂ ਤੀਰ ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਅ ਖੰਡਪਾਤ ਸਾਹਿਬ ਦਾ ਭੋਗ ਰੱਖਿਆ ਸੀਗਾ ਉੱਥੋਂ ਦੀ ਫੋਟੋ ਇਹ ਤੇ ਉੱਥੇ ਹੋਇਆ ਜਦੋਂ ਮੈਂ ਗਿਆ ਮੇਰੇ ਜਾਂਦੇ ਨੂੰ ਬਿਕਰਮ ਮਜੀਠੀਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ ਪਾਠ ਚੱਲ ਰਿਹਾ ਸੀਗਾ ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ ਸਾਰੀ ਸੰਗਤ ਬੈਠ ਕੇ ਉਹਨਾਂ ਦੇ ਦਾ ਪਾਠ ਹੈ ਜਿਹੜਾ ਸ਼ਬਦ ਹੈ ਜਿਹੜਾ ਉਹ ਸੁਣ ਰਹੀ ਸੀਗੀ ਮੈਂ ਉੱਥੇ 15-20 ਮਿੰਟ ਅੱਧਾ ਘੰਟਾ ਬੈਠਿਆ ਤੇ ਉਥੋਂ ਦੁਆਰਾ ਮੱਥਾ ਟੇਕ ਕੇ ਉੱਠ ਕੇ ਚਲਾ ਗਿਆ ਕਿਉਂਕਿ ਉਸੇ ਦਿਨ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਉਹਨਾਂ ਦੀ ਮਾਤਾ ਦਾ ਭੋਗ ਸੀਗਾ ਪਟਿਆਲੇ ਮੈਂ ਮੇਰੇ ਨਾਲ ਖੁੱਡੀਆਂ ਸਾਹਿਬ ਉਹ ਵੀ ਉੱਠ ਕੇ ਆ ਗਏ ਸੀ ਦੋਨਾਂ ਨੇ ਇਕੱਠੇ ਜਾਣਾ ਸੀਗਾ ਜੇ ਇਸ ਤੋਂ ਵੱਧ ਸਾਡੀ ਜ਼ੁਬਾਨ ਵੀ ਸਾਂਝੀ ਹੋਈ ਹੋਵੇ ਇੱਕ ਜਦੋਂ ਉੱਠਣ ਲੱਗੇ ਉਦੋਂ ਸਸਰੀ ਕਾਲਜੀ ਸਸਰੀ ਕਾਲਜੀ ਉਹ ਸਾਰਿਆਂ ਨਾਲ ਜ਼ਰੂਰ ਹੋਈ ਹੈ ਪਾਠ ਦੇ ਉੱਪਰ ਬੈਠ ਕੇ ਮੈਂ ਐਡਾ ਕਮਲਾ ਤਾਂ ਹੈ ਨਹੀਂਗਾ ਵਿਕਰਮ ਮਜੀਠੀਆ ਸਾਹਿਬ ਕਿ ਪਾਰਟ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ ਭਗਵੰਤ ਮਾਨ ਦੀ ਜੇ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹਨੇ ਡੋਬੇ ਡੋਬ ਤਾਂ ਕਿਹਨੇ ਉਤਾਰਤਾ ਜੇ ਇਸ ਗੱਲ ਤੋਂ ਪੋਰਾ ਵੱਧ ਅੱਧੀ ਗੱਲ ਵੀ 0.5% ਵੀ ਕੋਈ ਗੱਲ ਹੋਈ ਹੋਵੇ ਤਾਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਇੱਕ ਫੋਟੋ ਨਹੀਂ ਹੈਗੀਆਂ ਇਹ ਵੀਰ ਮੇਰਿਓ ਇਹ ਇਹ 27 ਫੋਟੋ ਨੇ ਮੇਰੇ ਕੋਲੇ ਤੁਹਾਨੂੰ ਸਾਰੀਆਂ ਭੇਜ ਦੇਣਾ ਇਹਦੇ ਵਿੱਚ ਇਹਨਾਂ ਫੋਟੋਆਂ ਦੇ ਵਿੱਚ ਜੇ ਮੇਰੀ ਗੱਲ ਮੈਂ ਸਚਾਂ ਸਹੀ ਆ ਕਿ ਵਿਕਰਮ ਮਜੀਠੀਆ ਸੱਚਾ ਝੂਠਾ ਹੈ ਪਾਈ ਹਰਜਿੰਦਰ ਸਿੰਘ ਰਾਗੀ ਪਾਠ ਕਰ ਰਹੇ ਨੇ ਇਹਨਾਂ ਫੋਟੋਆਂ ਦੇ ਵਿੱਚ ਪੈ ਵੀ ਸਿੱਧੂ ਤਲਵੰਡੀ ਸੱਬੋ ਵਾਲੇ ਉਹ ਵੀ ਆਉਣਗੇ ਇਹਨਾਂ ਫੋਟੋਆਂ ਦੇ ਵਿੱਚ ਫਤੇਜੰਗ ਸਿੰਘ ਬਾਜਵਾ ਵੀ ਹਾਜ਼ਰ ਸੀਗੇ ਇਹਨਾਂ ਫੋਟੋਆਂ ਦੇ ਵਿੱਚ ਪ੍ਰਤਾਪ ਬਾਜਵਾ ਵੀ ਸੀਗੇ ਇਹਨਾਂ ਫੋਟੋਆਂ ਦੇ ਵਿੱਚ ਆ ਸਾਰੇ ਤੁਹਾਨੂੰ ਮੈਂ ਫੋਟੋ ਭੇਜ ਦੇਣਾ ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਜੇ ਉਹਨਾਂ ਨੇ ਅਮਨ अरोੜੇ ਤੇ ਵਿਕਰਮ ਜੀਠੀਏ ਨੂੰ ਕੋਈ ਗੱਲਾਂ ਮਾਰਦੇ ਦੇਖਿਆ ਤੇ ਸੱਚ ਝੂਠ ਦਾ ਨਤਾਰਾ ਜਿਹੜਾ ਉਦੀ ਹੋ ਜੂਗਾ ਭਾਈ ਹਰਜਿੰਦਰ ਸਿੰਘ ਰਾਗੀ ਜੀ ਨੂੰ ਪੁੱਛ ਲਿਓ ਜਾ ਕੇ ਵੀ ਅਮਨ अरोੜੇ ਤੇ ਵਿਕਰਮ ਜੀਠੀਏ ਨੇ ਕੋਈ ਗੱਲਾਂ ਬਾਤਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ ਨੇ ਪਾਠ ਤੇ ਉਹ ਬੈਠੇ ਨੇ ਹੋਰ ਥਾਂ ਹੈ ਕੋਈ ਨਹੀਂ ਮੈਂ ਜਾ ਕੇ ਬਰਾਬਰ ਬੈਠ ਕੇ ਮੂਰੇ ਬੈਠ ਸੁਣ ਲਓ ਸੁਣ ਲਓ ਮੇਰੀ ਗੱਲ ਸੁਣ ਲਓ ਹੁਣ ਵਿਕਰਮ ਜੀਠੀਆ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਤੈਨੂੰ ਭਰਾ ਮੇਰਾ ਗੱਲ ਇਹ ਐ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ ਕੇ ਉਹ ਮੇਰੇ ਸਿਰ ਮੜ ਰਹੇ ਹੋ ਜੇ ਸਹੀ ਹੋ ਸੱਚੇ ਹੋ ਤੇ ਯਾਦਾ ਦਰਬਾਰ ਸਾਹਿਬ ਤੁਸੀਂ ਚੜਜੋ ਤੇ ਯਾ ਦਰਬਾਰ ਸਾਹਿਬ ਮੈਂ ਚੜ ਜਾਣਾ ਆ ਕੱਲੇ-ਕੱਲੇ ਬੰਦੇ ਨੂੰ ਜਿਹੜੇ ਮੈਂ ਤੁਹਾਨੂੰ ਨਾਮ ਲਏ ਨੇ ਕੱਲੇ-ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਅਮਨ ਰੋੜੇ ਨੂੰ ਵਿਕਰਮ ਮਜੀਠੀਏ ਨਾਲ ਕੋਈ ਗੱਲਾਂ ਕਰਦੇ ਦੇਖਿਆ ਪਾਠ ਤੇ ਦੁਨੀਆ ਬੈਠੀ ਹੈ ਮੂਰੇ ਜਾ ਕੇ ਮੈਂ ਬੈਠ ਗਿਆ ਤੇ ਗੋਡੇ ਨਾਲ ਮੈਨੂੰ ਹੁਣ ਪਰ ਥੋਡੀਆਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਕਦੇ ਕੱਚੀ ਔਰ ਹਲਕੀ ਗੱਲ ਕਰਦੇ ਨਹੀਂ ਹੈਗੇ ਪਰ ਬਿਕਰਮ ਜੀਠਿਆ ਜੀ ਥੋਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਕ ਹਲਕੀ ਹੋਛੀ ਔਰ ਕਟਿਆ ਗੱਲ ਸਿਰਫ ਆਪਦੀ ਰਾਜਨੀਤੀ ਚਮਕਾਉਣ ਤੇ ਬਚਾਉਣ ਦੇ ਲਈ ਤੁਸੀਂ ਕਰ ਸਕਦੇ ਹੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ ਕਿ ਇਹ ਚੈਲੰਜ ਮਨਜ਼ੂਰ ਕਰ ਲਿਓ ਦੁਆਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਵਾਇ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਝੂਠਾ ਬੰਦਾ ਇਹੋ ਜਿਹਾ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਾਣੀਆਂ ਘੜਨ ਵਾਲਾ ਬੰਦਾ ਮੈਨੂੰ ਸ਼ੋਸ਼ੇ ਛੱਡਣ ਦੀ ਆਦਤ ਨਹੀਂ ਹੈਗੀ ਨਾ ਮੈਨੂੰ ਜਵਲੀਆਂ ਮਾਰਨ ਦੀ ਆदत ਐ ਜੇ ਮੈਂ ਇਹ ਕਹਾ ਕਿ ਵਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਪਣੋਈ ਆ ਜਿਹੜਾ ਉਹੀ ਨਹੀਂ ਖੇੜਾ ਛੜਦਾ ਹੈਗਾ ਅਕਾਲੀਪੁਰ ਦਾ ਬੇੜਾ ਡੋਪਤਾ ਉਹ ਤਾਂ ਖੇੜਾ ਛੜਾਵੇ ਇਹ ਗੱਲਾਂ ਚ ਗੱਲ ਬਣਦੀ ਐ ਬਈ ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਐ ਜਿੰਨੇ ਬੰਦੇ ਨੇ 27 ਫੋਟੋਆਂ ਨੇ ਤੁਹਾਨੂੰ ਫਾਰਵਰਡ ਕਰ ਦੇਣਾ ਕੱਲੇ-ਕੱਲੇ ਬੰਦੇ ਨੂੰ ਜਾ ਕੇ ਮਜੀਠੇ ਵਾਲੇ ਤਸੱਲੀ ਕਰਨਾ ਤੁਸੀਂ ਮੀਡੀਆ ਵਾਲੇ ਤਸੱਲੀ ਕਰੋ ਤੇ ਜੇ ਤਸੱਲੀ ਥੋੜੀ ਨਾ ਹੋਵੇ ਸੁਣੋ ਜੇ ਤੁਹਾਡੀ ਤਸੱਲੀ ਨਾ ਹੋਵੇ ਤੇ ਬਿਕਰਮ ਜੀਠੀ ਨਾਲ ਉਹਦੀ ਤਸੱਲੀ ਕਰਾਉਣੀ ਹੋਵੇ ਤੇ ਯਾ ਉਹਦੇ ਜਵਾਕ ਨੂੰ ਲੈ ਕੇ ਦਰਬਾਰ ਸਾਹਿਬ ਉਹ ਚੜ੍ਹ ਜੇ ਤੇ ਨਹੀਂ ਬੈ ਚੜਦਾ ਛੁਰਲੀ ਛੱਡੀ ਕਿਉਂ ਮਜੀਠੀ ਉਹ ਸੁਣ ਤਸ ਉਹ ਯਾਰ ਮੇਰੀ ਗੱਲ ਸਮਝੋ ਉਹਦਾ ਆਦੀ ਆਦਤ ਬਣ ਚੁੱਕੀ ਇਹ ਛੁਰਲੀ ਛੱਡੀ ਕਿਉਂ ਨੇ ਛੁਰਲੀ ਛੱਡੀ ਛੁਰਲੀ ਕਿਉਂ ਛੱਡਦੇ ਉਹ ਤੁਸੀਂ ਮੈਂ ਕਹਿਆ ਛੁਰਲੀ ਉਹਨੂੰ ਅੱਜ ਤੱਕ ਕਰੇ ਬਿਕਰਮ ਜੀਠੀ ਨੂੰ ਕਿਸੇ ਨੇ ਛੁਰਲੀਆਂ ਦਾ ਜਵਾਬ ਦਿੱਤਾ ਨਹੀਂ ਹੈਗਾ ਪਰ ਉਹਨੂੰ ਕਹੇ ਹੁਣ ਕੋਨੇ ਗੱਧਾ ਸਿੰਘ ਫਸਾਲੇ ਇਹ ਅਮਨ ਅਰੋੜਾ ਕਿਤੇ ਐਵੇਂ ਭਲੇਖੇ ਚ ਨਾ ਰਹਿ ਗਈ ਸਾਰੇ ਭਲੇਖੇ ਦੂਰ ਕਰ ਦੂੰ ਤੇਰੇ ਮੈਂ